ਅੱਜ ਭਾਰਤੀ ਜਨਤਾ ਪਾਰਟੀ ਦਾ ਡੈਲੀਗੇਸ਼ਨ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਜੀ ਨੇ ਡਿਊਟੀ ਲਗਾਈ ਸੀ। ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਕਿ ਕੱਲ ਜਿਹੜੇ ਪੰਜਾਬ ਮੋਦੀ ਸਾਹਿਬ ਦੇ ਅਗੇਂਸਟ ਜਿਹੜੇ poster ਲਗਾਏ ਆ, ਉਹਨਾਂ ਪੋਸਟਰਾਂ ਦੇ ਉੱਤੇ ਕੋਈ ਕੁਆਂਟੀਟੀ ਨਹੀਂ ਲਿਖੀ, ਕੋਈ ਪ੍ਰਿੰਟਰ ਦਾ ਨਾਂ ਨਹੀਂ ਲਿਖਿਆ ਔਰ ਪਬਲਿਕ ਪਲੇਸਿਸ ਦੇ ਉੱਤੇ poster ਲਗਾਏ ਆ, ਜਿਹੜੇ ਕਿ ਸਿੱਧੇ ਤੌਰ ਤੇ ਜਿਹੜਾ ਕੋਡ jalandhar ਦੇ ਵਿੱਚ ਲੱਗਾ ਚੁਣਾਵ ਦਾ, ਉਹਦੀ ਅਵਹੇਲਣਾ ਹੈ। ਔਰ ਮੰਤਰੀ ਜਿਹੜਾ ਇੱਕ ਕੰਸਟੀਟਿਊਸ਼ਨਲ ਪੋਸਟ ਦੇ ਉੱਤੇ ਹੈਗਾ ਹੈ ਔਰ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਕੰਸਟੀਟਿਊਸ਼ਨਲ ਪੋਸਟ ਤੇ, ਉਹਦੇ ਵਿਰੋਧ ਦੇ ਵਿੱਚ poster ਲਗਾਉਂਦੇ ਪਏ, ਬੜੀ ਮੰਦਭਾਗੀ ਘਟਨਾ ਇਹ ਹੈਗੀ ਹੈ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਕੱਲ ਅਸੀਂ ਸਾਰੇ ਕਾਰਜਕਰਤਾਵਾਂ ਨੇ ਮਿਲ ਕੇ ਉਹ poster ਪਾੜੇ ਵੀ ਹੈ, ਉਹਨੂੰ ਪਾੜਾਂਗੇ ਵੀ। ਔਰ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਇਹ ਦੇ ਕੇ ਆਏ ਹਾਂ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ।
ਜੋ ਅੱਜ ਮੰਗ ਪੱਤਰ ਦਿੱਤਾ ਗਿਆ, ਉਹਦੇ ਬਾਰੇ?
ਅੱਜ ਸਾਡਾ ਇੱਕ ਵਫਦ ਮਿਲਿਆ ਐਸਡੀਐਮ 1 ਨੂੰ ਸਾਡੇ ਜ਼ਿਲ੍ਹਾ ਅਧਿਅਕਸ਼ ਸ਼ੁਸ਼ੀਲ ਸ਼ਰਮਾ ਦੀ ਅਧਿਅਕਸ਼ਤਾ ਦੇ ਵਿੱਚ ਵੀ ਕੱਲ ਕੁਝ poster ਸ਼ਹਿਰ ਦੇ ਵਿੱਚ ਲੱਗੇ ਸੀਗੇ ਲਾਲ ਰੰਗ ਦੇ। ਰੀਜੈਂਟ ਪਾਰਕ ਤੋਂ ਸ਼ੁਰੂਆਤ ਹੋਈ ਸੀਗੀ, ਜਿਸ ਦੇ ਵਿੱਚ ਲਿਖਿਆ ਸੀਗਾ "ਮੋਦੀ ਹਟਾਓ, ਦੇਸ਼ ਬਚਾਓ"। ਸਾਨੂੰ ਉਹਦੇ ਉੱਪਰ ਕੋਈ ਵੀ ਪ੍ਰਿੰਟਰ ਦਾ ਨਾਂ ਨਹੀਂ ਸੀਗਾ, ਜਿਹਨੇ ਛਪਾਇਆ ਉਹਦਾ ਨਾਂ ਨਹੀਂ ਸੀਗਾ ਔਰ ਦੂਸਰਾ ਕਿੰਨੀ ਕੁਆਂਟੀਟੀ ਬਣੀ ਹੈ ਉਹਦਾ ਵੀ ਨਹੀਂ ਸੀਗਾ, ਜਿਹੜਾ ਕਿ ਬਿਲਕੁਲ ਕਾਨੂੰਨ ਦੀ ਉਲੰਘਣਾ ਹੈ। ਉਹ ਸਾਡੇ ਸੰਗਿਆਨ ਦੇ ਵਿੱਚ ਆਇਆ ਔਰ ਸਾਡੇ ਜ਼ਿਲ੍ਹਾ ਅਧਿਅਕਸ਼ ਨੇ ਸਾਰੇ ਅਸੀਂ ਇਕੱਠੇ ਹੋ ਕੇ ਰਾਤੀ ਉਹ ਸਾਰੇ poster ਪਾੜੇ ਸੀਗੇ ਔਰ ਅਸੀਂ ਅੱਜ ਹੁਣ ਐਸਡੀਐਮ ਸਾਹਿਬ ਨੂੰ ਮਿਲੇ ਆ ਔਰ ਜਿਹੜੀ ਬਣਦੀ ਕਾਰਵਾਈ ਉਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ, ਉਹਦੀ ਅਸੀਂ ਮੰਗ ਕੀਤੀ ਹੈ, ਕਿਉਂਕਿ ਕੋਡ ਆਫ ਕੰਡਕਟ ਲੱਗ ਗਿਆ ਵਾ ਔਰ ਦੇਸ਼ ਅੱਜ ਮੋਦੀ ਸਾਹਿਬ ਇੱਕ ਗਲੋਬਲ ਲੀਡਰ ਹੈ ਔਰ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਲਿਖ ਕੇ poster ਲਗਾਉਣਾ, ਇਹ ਕਾਰਜਕਰਤਾ ਨਹੀਂ, ਪੂਰਾ ਹਿੰਦੁਸਤਾਨ ਇਸ ਚੀਜ਼ ਦਾ ਵਿਰੋਧ ਕਰ ਰਿਹਾ ਵਾ। ਪਹਿਲਾਂ ਦਿੱਲੀ ਦੇ ਵਿੱਚ ਇਹਨਾਂ ਨੇ ਇਹ ਕੁਚੇਸ਼ਟਾ ਕੀਤੀ ਔਰ ਇਹਨਾਂ ਤੇ 138 ਬੰਦੇ ਦੇ ਪਰਚੇ ਹੋਏ। ਇੱਥੇ ਇਹਨਾਂ ਦੀ ਆਪਣੀ ਸਰਕਾਰ ਹੈਗੀ ਆ, ਇਹਨਾਂ ਨੂੰ ਲੱਗਦਾ ਸ਼ਾਇਦ ਇੱਥੇ ਸਾਡੀ ਕੋਈ ਪੱਖਪਾਤ ਹੋਏਗਾ, ਲੇਕਿਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇੱਕ ਨਿਸ਼ਪਕਸ਼ ਬੋਡੀ ਹੈ। ਉਹ ਸਾਨੂੰ ਪੂਰਨ ਆਸ ਹੈ ਕਿ ਜਿਹੜਾ ਅਸੀਂ ਮੈਮੋਰੰਡਮ ਦਿੱਤਾ ਵਾ, ਉਹਦੇ ਉੱਪਰ ਪੂਰੀ ਕਾਰਵਾਈ ਹੋਏਗੀ ਔਰ ਅੱਗੇ ਤੋਂ ਇਹਦੇ ਤੇ ਕੁਚੇਸ਼ਟਾ ਨਾ ਹੋਵੇ। ਅਸੀਂ ਉਹਦੇ ਲਈ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਔਰ ਅਸੀਂ ਹਰੇਕ ਸ਼ਹਿਰ ਦੇ ਆਵਾਮ ਨੂੰ ਵੀ, ਆਪਣੇ ਕਾਰਜਕਰਤਾ ਨੂੰ ਵੀ, ਮੰਡਲ ਅਧਿਅਕਸ਼ਾਂ ਨੂੰ ਵੀ, ਸ਼ਕਤੀ ਕੇਂਦਰ ਪ੍ਰਮੁੱਖ ਨੂੰ ਵੀ ਔਰ ਬੂਥ ਇੰਚਾਰਜਾਂ ਨੂੰ ਵੀ ਇਹ ਸਾਡੇ ਪ੍ਰਧਾਨ ਜੀ ਨੇ ਰਾਤੀ ਆਹਵਾਨ ਕੀਤੀ ਸੀ ਵੀ ਕਿਸੇ ਵੀ ਮੁਹੱਲੇ ਦੇ ਵਿੱਚ ਜੇ ਇੱਕੋ ਹੀ poster ਲੱਗਾ ਹੋਏਗਾ ਤੇ ਉਹਨੂੰ ਪਾੜ ਕੇ ਪਰੇ ਕਰੋ, ਕਿਉਂਕਿ ਮੋਦੀ ਸਾਹਿਬ ਇੱਕੋ ਲੀਡਰ ਆ ਜਿਨ੍ਹਾਂ ਨੇ ਪੂਰੇ ਵਰਲਡ ਦੇ ਵਿੱਚ ਆਪਣਾ ਨਾਮ ਬਣਾਇਆ ਵਾ, ਹਿੰਦੁਸਤਾਨ ਦਾ ਨਾਮ ਬਣਾਇਆ ਵਾ। ਇਸ ਕਰਕੇ ਉਸ ਮਹਾਨ ਲੀਡਰ ਦੀ ਜੇ ਕੋਈ ਬੰਦਾ ਅਵਹੇਲਨਾ ਕਰਦਾ ਵਾ ਜਾਂ ਉਹਨਾਂ ਦੇ ਕੋਈ ਇੱਦਾਂ ਦੇ ਮਜ਼ਾਕ ਕਰਦਾ ਵਾ, ਤੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਉਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਆਮ ਆਦਮੀ ਪਾਰਟੀ ਨੂੰ, ਕੇਜਰੀਵਾਲ ਨੂੰ, ਭਗਵੰਤ ਮਾਨ ਜੀ ਨੂੰ ਵੀ ਐਸੀ ਕੁਚੇਸ਼ਟਾ ਪੰਜਾਬ 'ਚ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਸਰ, ਚੋਣ ਜਾਬਤਾ ਲੱਗਿਆ ਹੋਇਆ ਹੈਗਾ, ਮੰਤਰੀ ਸਾਹਿਬ ਉਹਨਾਂ ਨੂੰ ਵੀ ਇਸ ਚੀਜ਼ ਤੋਂ ਆਪਣੇ ਉਹ ਅਵਗਤ ਹੋਣਗੇ ਕਿ ਚੋਣ ਜਾਬਤਾ ਲੱਗ ਚੁੱਕਿਆ ਹੈ ਤੇ ਉਹਨਾਂ ਵੱਲੋਂ ਫੋਟੋ ਵਾਇਰਲ।
ਉਹਨਾਂ ਨੂੰ ਗਿਆਨ ਹੀ ਨਹੀਂ, ਉਹਨਾਂ ਨੂੰ ਗਿਆਨ ਹੀ ਨਹੀਂ ਹੈਗਾ ਇਸ ਚੀਜ਼ ਦਾ।
ਤੇ ਅਸੀਂ ਕੀ ਕਰ ਰਹੇ ਹੈਗੇ ਆ, ਕਿਹਦੇ ਖਿਲਾਫ ਲਿਖ ਰਹੇ ਹੈਗੇ ਆ?
ਮੰਤਰੀ ਆਪ ਲਾ ਰਹੇ ਨੇ।
ਮੰਤਰੀ ਆਪ ਲਗਾ ਰਿਹਾ ਹੈਗਾ ਵਾ, ਜਿਹਦੀ ਕਿ ਬਿਲਕੁਲ ਹੀ ਇੱਕ ਮੈਂ ਕਹਿੰਦਾ ਬਚਕਾਨੀ ਗੱਲ ਹੈਗੀ ਹੈ ਔਰ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਦੇ ਔਰ ਬੀਜੇਪੀ ਬਿਲਕੁਲ ਕਤਈ ਬਰਦਾਸ਼ਤ ਨਹੀਂ ਕਰੇਗੀ ਸਾਡੇ ਲੀਡਰ ਦਾ, ਜਿਹੜਾ ਕਿ ਪੂਰੇ ਹਿੰਦੁਸਤਾਨ ਨੂੰ ਜਿਹਨੇ ਇੱਕ ਲੜੀ 'ਚ ਪਰੋਇਆ ਵਾ, ਹਿੰਦੁਸਤਾਨ ਦਾ ਨਾਮ ਪੂਰੇ ਵਰਲਡ ਦੇ ਵਿੱਚ ਹੋਇਆ ਵਾ, ਉਸ ਲੀਡਰ ਦੇ ਖਿਲਾਫ ਇੱਕ ਲਫ਼ਜ਼ ਕੋਈ ਲਿਖੂਗਾ, ਅਸੀਂ ਉਹਦਾ ਮੁਕਾਬਲਾ ਕਰਾਂਗੇ।
ਸਰ, ਉਹ ਕਹਿੰਦੇ FIR ਤੋਂ ਅਸੀਂ ਨਹੀਂ ਡਰਦੇ, ਜਿੰਨੀ ਮਰਜ਼ੀ FIR ਕਰ ਦੇਣ, ਅਸੀਂ poster.
ਚਲੋ, ਇਹ ਤਾਂ ਕਾਨੂੰਨ ਕਾਰਵਾਈ ਕਰੇਗਾ ਜੀ। ਅਸੀਂ ਆਪਣੀ ਦੇਖੋ ਜੋ ਸਾਡੇ ਮਨ ਦੀ ਭਾਵਨਾ ਸੀ, ਅਸੀਂ ਦੇ ਆਏ ਆ, ਬਾਕੀ ਕਾਨੂੰਨ ਆਪਣੀ ਕਾਰਵਾਈ ਕਰੇਗਾ।
ਸਰ।